ਕਿ ਬਾਈ ਜੀ ਨਿਊ ਜੀਐਸਟੀ ਸਲੈਬ ਬਾਰੇ ਦੱਸਿਓ ਸੁਖਜੋਤ ਸਿੱਧੂ ਜੀ, ਤੇ ਆਪਾਂ ਜ਼ਰੂਰ ਗੱਲ ਕਰਦੇ ਹਾਂ। ਮਿੰਟੂ ਜੀ, ਸਲੈਬਸ ਤਾਂ ਇਹਨਾਂ ਨੇ ਹੁਣ ਕਹਿੰਦੇ ਕਿ ਤਿੰਨ ਕਰਤੀਆਂ ਨੇ, ਵੈਸੇ ਦੋ, ਪੰਜ ਤੇ ਅਠਾਰਾਂ ਵਾਲੀ ਮੇਨ ਆ ਤੇ ਚਾਲੀ ਵਾਲੀ ਜਿਹੜੀ ਲਗਜ਼ਰੀ ਵਾਲੀ ਬਣ ਗਈ ਆ। ਪਰ ਉਹਦੇ ਤੇ ਚਰਚਾ ਆਪਾਂ ਕਾਫੀ ਦਿਨਾਂ ਤੋਂ ਕਰ ਰਹੇ ਸੀਗੇ ਕਿ ਇਸ ਤਰ੍ਹਾਂ ਹੋ ਸਕਦਾ ਹੈ, ਉਹ ਹੋ ਗਿਆ, ਬਾਈ ਸਤੰਬਰ ਤੋਂ ਲਾਗੂ ਵੀ ਹੋ ਜਾਣੀਆਂ ਨੇ। ਪਰ ਉਹਦੇ 'ਚ ਫਾਇਦਾ ਕੀ ਹੋਣਾ ਹੈ? ਅਸਲ ਮੁੱਦਾ ਤੇ ਆਪਣਾ ਲੋਕਾਂ ਦਾ ਇਹੋ ਹੁੰਦਾ ਕਿ ਭਾਈ ਇਹਦੇ ਨਾਲ ਸਾਨੂੰ ਕੀ ਫਾਇਦਾ ਹੋਣਾ, ਕੋਈ ਚੀਜ਼ ਸਸਤੀ ਹੋਣੀ ਹੈ, ਕੋਈ ਮਹਿੰਗੀ ਹੋਣੀ ਜੀ।
ਦੇਖੋ, ਜੀਐਸਟੀ ਸਲੈਬ ਤੇ ਮੋਹਰ ਲੱਗ ਗਈ ਆ।
ਹੂੰ
ਕੱਲ ਮੈਂ ਤੁਹਾਨੂੰ ਕਿਹਾ ਸੀਗਾ ਕਿ ਅੰਕੜੇ ਸਰਕਾਰ ਸਾਡੀ ਜੋ ਮਰਜ਼ੀ ਬੋਲ ਰਹੀ ਹੈ, ਪਰ ਕੁਝ ਅੰਕੜੇ ਬਿਲਕੁਲ ਆਪੋਜ਼ਿਟ ਨੇ, ਉਹ ਉਹਨਾਂ ਨੇ ਸ਼ਾਇਆ ਕੀਤੇ।
ਹੂੰ ਜੀ।
ਯਾਨੀ ਜਦੋਂ ਹਿਸਾਬ ਕਿਤਾਬ 'ਚ ਗੱਲ ਆਈ ਤਾਂ ਪੰਜਾਬ ਵੀ, ਇਹਦਾ ਮਤਲਬ ਕਿਉਂਕਿ ਜੀਐਸਟੀ ਕੌਂਸਲ ਦਾ ਮੈਂਬਰ ਹੈ ਨਾ, ਹਰੇਕ ਸਟੇਟ ਮੈਂਬਰ ਹੈ, ਤਾਂ ਇਹਦਾ ਮਤਲਬ ਹੈ ਕਿ ਪੰਜਾਬ ਸਹਿਮਤ ਹੋ ਗਿਆ ਜਾਂ ਉਹਨਾਂ ਨੇ ਕਰ ਲਿਆ ਤਾਂ ਕੀਤਾ ਹੋਏਗਾ।
ਹੂੰ ਬਿਲਕੁਲ ਸਟੇਟ ਹੈ ਜੀ। ਹੂੰ
ਇਸੇ ਨੁਕਤੇ ਤੇ ਅਸੀਂ ਉਮੀਦ ਕਰਦੇ ਹਾਂ ਕੀਤਾ ਹੋਏਗਾ ਕਿ ਭਾਈ ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਤਾਂ ਇਹ ਵੀ ਸਾਨੂੰ ਯਕੀਨ ਹੈ ਕਿ ਘਾਟਾ ਪਵੇਗਾ ਨਹੀਂ।
ਹੂੰ
ਪਰ ਜੇ ਤੁਸੀਂ ਰਹਿੰਦੇ ਡੇਢ ਸਾਲ ਦੇ ਦੌਰਾਨ ਕੋਈ ਇਹ ਪਿੱਟ ਸਿਆਪਾ ਕੀਤਾ ਚੀਮਾ ਸਾਹਿਬ ਜੀ ਨੇ ਕਿ ਸਾਡੇ ਨਾਲ ਧੱਕਾ ਹੋ ਗਿਆ ਜੀ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਹੁਣ।
ਜੀ। ਹੂੰ
ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਪਹਿਲਾਂ ਕਿਹਾ ਜੀ ਇੰਨੇ ਹਜ਼ਾਰ ਕਰੋੜ ਦਾ ਘਾਟਾ ਸਾਨੂੰ ਹੋ ਚੁੱਕਾ ਹੈ, ਫਿਰ ਅਸੀਂ ਆਪਦੇ ਹਿਸਾਬ ਨਾਲ ਤੁਹਾਨੂੰ ਅਪਡੇਟ ਕੀਤਾ ਆਡੀਅੰਸ ਨੂੰ ਕਿ ਬਈ ਇੰਨੀ ਤੇ ਰਾਸ਼ੀ ਜਿਹੜੀ ਉਹ ਪੰਜ ਸਾਲ ਆਉਂਦੀ ਰਹੀ ਹੈ, ਚਾਹੇ ਉਹ ਕਾਂਗਰਸ ਸਰਕਾਰ ਹੋਵੇ ਚਾਹੇ ਇਹਨਾਂ ਦੀ।
ਜੀ। ਹੂੰ ਹੂੰ
ਉਸ ਤੋਂ ਬਾਅਦ ਹੁਣ ਉਹ ਐਸ ਬੀ ਆਈ ਰਿਸਰਚ ਨੇ ਆਪਣਾ ਡਾਟਾ ਦਿੱਤਾ ਕਿ ਉਲਟਾ ਸਾਢੇ ਸੱਤ ਹਜ਼ਾਰ ਕਰੋੜ ਦਾ ਜੀਐਸਟੀ ਕਲੈਕਸ਼ਨ ਦੇ ਵਿੱਚ ਪੰਜਾਬ ਨੂੰ ਫਾਇਦਾ ਹੋ ਸਕਦਾ ਹੈ।
ਫਾਇਦਾ ਹੋਏਗਾ ਜੀ।
ਮਤਲਬ ਕਿ ਇੱਕ ਸਹਿਮਤੀ ਬਣ ਗਈ ਆ, ਪਰ ਹੁਣ ਰੌਲਾ ਪਾਉਣ ਦਾ ਕੋਈ ਤੁਕ ਨਹੀਂ ਬਣਦਾ ਬਾਅਦ ਦੇ ਵਿੱਚ।
ਹੂੰ
ਤੇ ਹੁਣ ਤਾਂ ਇਹ ਆ ਕਿ ਆਪਾਂ ਇਸ ਚੀਜ਼ ਤੇ ਝਾਤ ਮਾਰੀਏ ਕਿ ਬਾਈ ਸਸਤਾ ਮਹਿੰਗਾ ਕੀ ਆ। ਅੱਜ ਬੈਠੇ ਸਨ, ਹੁਣ ਮੈਂ ਤੇ ਭਾਈ ਤੁਹਾਨੂੰ ਪਤਾ ਉਡਾਰੀ ਹੁੰਦੀ ਆ, ਆਪਾਂ ਆਪਣੀ ਬਟੇਰੇ ਦੀ ਆਪਣੀ ਹੁੰਦੀ ਹੈ, ਚਿੜੀ ਦੀ ਆਪਣੀ ਹੁੰਦੀ ਹੈ, ਬਾਜ ਦੀ ਆਪਣੀ ਹੁੰਦੀ ਹੈ, ਕਾਂ ਦੀ ਆਪਣੀ ਹੁੰਦੀ ਹੈ, ਇੱਲ ਦੀ ਆਪਣੀ ਹੁੰਦੀ ਹੈ, ਉਕਾਬ ਦੀ ਆਪਣੀ ਹੁੰਦੀ ਆ, ਤੇ ਜੇ ਜਨਾਬ ਦੀ ਆਪਣੀ ਹੁੰਦੀ ਆ, ਮੇਰੀ ਤੇ ਆਪਣੀ।
ਹੂੰ ਜੀ ਬਿਲਕੁਲ, ਉਕਾਬ ਦੀ ਆਪਣੀ ਹੁੰਦੀ ਹੈ। ਜੀ।
ਮੈਂ ਤਾਂ ਮਤਲਬ ਕਿ ਛੋਟੀਆਂ ਛੋਟੀਆਂ ਉਡਾਰੀਆਂ ਹੁੰਦੀਆਂ ਵੀ ਯਾਰ ਆਹ ਇੱਦਾਂ ਉੱਦਾਂ ਉੱਦਾਂ। ਤੇ ਜਦੋਂ ਬੈਠਦੇ ਨੇ ਭਰਾ ਆਪਣੇ, ਉਹ ਫਿਰ ਗੱਲਾਂ ਵੱਡੀਆਂ ਗੱਡੀਆਂ ਦੀਆਂ ਵੀ ਹੁੰਦੀਆਂ ਨੇ, ਠੀਕ ਹੈ ਜੀ।
ਹੂੰ ਜੀ। ਹੂੰ
ਤੇ ਮਤਲਬ ਕਿ ਹੁਣ ਮੈਨੂੰ ਤੇ ਪਤਾ ਨਹੀਂ ਸੀ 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 ਆ ਵੀ ਉਹ ਦੱਸ ਰਹੇ ਸੀ ਕਿ ਬਾਰਾਂ ਸੌ ਸੀਸੀ ਤੋਂ ਜਿਹੜੀ ਉੱਤੇ ਕਾਰ ਹੈ ਕਿ ਹਜ਼ਾਰ ਸੀਸੀ ਤੋਂ ਉਹ ਚਾਲੀ ਤੇ ਗਈ, ਅਠਾਈ ਵਾਲੀ ਅਠਾਰਾਂ ਤੇ ਆ ਗਈ, ਹਜ਼ਾਰ ਤੋਂ ਥੱਲੇ।
ਹਾਂਜੀ ਹਾਂਜੀ। ਹੂੰ
ਬਈ ਮੈਂ ਮਤਲਬ ਕਿ ਮੋਟੇ ਤੌਰ ਤੇ ਅੰਦਾਜ਼ਾ ਲਾਉਂਦਾ ਸੀ ਕਿ ਵੱਡੇ ਸਿਰਾਂ ਦੀਆਂ ਵੱਡੀਆਂ ਸਿਰ ਪੀੜਾਂ ਇਹਨਾਂ ਨੂੰ ਤੇ ਕਹਿੰਦੇ ਆ, ਉਹਨਾਂ ਨੂੰ ਕਾਰਾਂ ਦੀ ਪਈ ਆ, ਸਾਨੂੰ ਸਾਬਣ ਤੇਲ ਦੀ ਪਈ ਆ ਵੀ ਸਾਬਣ ਤੇਲ ਸਸਤੇ ਹੁੰਦੇ ਆ ਕਿ ਨਹੀਂ।
ਹੂੰ ਜੀ ਬਿਲਕੁਲ। ਸੀ ਸੀ ਜੀ, ਸੱਚੀ ਗੱਲ।
ਮੈਂ ਸੋਚ ਰਿਹਾ ਸੀ, ਮੈਂ ਚੁੱਪ ਸੀ, ਉਹ ਮੈਂ ਗੱਲ ਸੁਣ ਰਿਹਾ ਸੀ, ਮੇਰੇ ਜ਼ਿਹਨ 'ਚ ਚੱਲ ਰਿਹਾ ਸੀ। ਮੈਂ ਕਿਹਾ ਮਿੰਟਿਆ ਤੂੰ ਤੇ ਇਹ ਦੇਖ ਵੀ ਸ਼ੈਂਪੂ ਸਸਤਾ ਹੁੰਦਾ ਕਿ ਨਹੀਂ, ਕਿਉਂਕਿ ਉਹ ਤੇ ਘਰ ਦੀ ਵੀ ਮਲਦੀ ਹੈ ਤੇ ਮੈਂ ਵੀ ਮਲਦਾ ਹਨਾ, ਕਿ ਬਈ ਬੱਚੇ ਜਿਹੜਾ ਤੇਲ ਯੂਜ਼ ਕਰਦੇ ਆ ਕੇਸਾਂ ਦੇ ਵਿੱਚ ਡੇਲੀ, ਕਿ ਕੰਘਾ ਕਰਦੇ ਆ ਕੇਸਾਂ ਦੇ ਵਿੱਚ, ਮੇਰਾ ਬੇਟਾ ਕੇਸਧਾਰੀ ਹੈ, ਵੀ ਉਹ ਸਸਤਾ ਹੁੰਦਾ ਹੈ ਕਿ ਨਹੀਂ ਹੁੰਦਾ?
ਜੀ। ਹੂੰ। ਹੂੰ। ਜੀ। ਹੂੰ, ਜ਼ਰੂਰੀ ਚੀਜ਼ਾਂ ਜ਼ਿਆਦਾ ਫਿਕਰ ਹੁੰਦੀ ਹੈ ਨਾ।
ਹਾਂਜੀ, ਆਪਾਂ ਨੂੰ ਉਹੀ ਗੱਲ ਹੈ ਵੀ ਆਪਣੀ ਉਡਾਰੀ ਇੰਨੀ ਕੁ ਹੁੰਦੀ ਹੈ ਕਿ ਯਾਰ ਸਸਤਾ ਕੀ।
ਜੀ।
ਉਹ ਕਾਰਾਂ ਦੀ ਗੱਲ ਕਰ ਰਹੇ ਸੀ, ਮੈਂ ਇੱਧਰ ਆਪਣੀਆਂ ਵਸਤੂਆਂ ਦੀ ਗਿਣਤੀ ਕਰ ਰਿਹਾ ਸੀ।
ਹੂੰ। ਜੀ।
ਚਲੋ ਆਪਾਂ ਉੱਧਰ ਜਾਂਦੇ ਹਾਂ। ਸਾਰੇ ਬਈ ਆਪੋ ਆਪਣੇ ਹਿਸਾਬ ਨਾਲ ਹੁਣ ਦੇਖਿਓ, ਠੀਕ ਹੈ ਨਾ ਜੀ, ਵੀ ਆਪਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ।
ਆਹੋ, ਹੁਣ ਕਿਹੜੀ ਜ਼ਰੂਰਤ ਕਿਹੜੀ ਵੱਡੀ ਹੈ।
ਹਾਂਜੀ, ਆ ਦੇਖੋ, ਇਹਨਾਂ ਨੇ ਨਾ ਚਾਲੀ ਪਰਸੈਂਟ ਦੀ ਇੱਕ ਵਿਸ਼ੇਸ਼ ਸਲੈਬ ਬਣਾਤੀ, ਹੇਠਾਂ ਦੋ ਕਰਤੀਆਂ, ਅਠਾਈ ਤੇ ਬਾਰਾਂ, ਜਿਵੇਂ ਆਪਾਂ ਕਿਹਾ ਸੀ ਦਰਸ਼ਕਾਂ ਨੂੰ ਕਿ ਸ਼ਾਇਦ ਖਤਮ ਕਰ ਦੇਣਗੇ, ਉਹ ਹੋ ਗਈਆਂ ਬਾਰਾਂ ਵਾਲੀ ਪੰਜ ਤੇ ਅਠਾਈ ਵਾਲੀ ਅਠਾਰਾਂ ਹੋ ਗਈ।
ਹੂੰ। ਜੀ। ਹੂੰ। ਅਠਾਰਾਂ ਹੋ ਗਈ।
ਪਰ ਇੱਕ ਇਹਨਾਂ ਨੇ ਸਾਂਝੇ ਰੂਪ 'ਚ ਚਾਲੀ ਕਰਤੀ, ਯਾਨੀ ਮੈਕਸਿਮਮ ਜਿਹੜੀ ਅਠਾਈ ਸੀ ਉਹ ਚਾਲੀ ਕਰਤੀ।
ਹੂੰ। ਜੀ।
ਹੁਣ ਚਾਲੀ 'ਚ ਜਿਵੇਂ ਮੈਂ ਕਿਹਾ ਕਿ ਬਾਰਾਂ ਸੌ ਸੀਸੀ ਤੋਂ ਉੱਤੇ ਕਾਰ ਹੋ ਗਈ, ਜਿਵੇਂ ਉਹ ਮੇਰੇ ਸੱਜਣ ਦੱਸ ਰਹੇ ਸਨ, ਭਰਾ ਦੱਸ ਰਹੇ ਸਨ,
ਹੂੰ। ਜੀ। ਹੂੰ।
ਇਹ ਪੈਟਰੋਲ ਤੇ ਪੰਦਰਾਂ ਸੌ ਸੀਸੀ ਉੱਤੇ ਦੀ ਜਿਹੜੀ ਡੀਜ਼ਲ ਕਾਰ ਹੈ ਉਹ ਚਾਲੀ 'ਚ ਹੀ ਫਾਲ ਕਰੇਗੀ। ਮਤਲਬ ਵੱਡੀ ਗੱਡੀ ਲਾ ਲਓ, ਮਹਿੰਗੀ ਗੱਡੀ ਲਾ ਲਓ, ਬਾਰਾਂ ਸੌ ਸੀਸੀ ਪੈਟਰੋਲ ਵਾਲੀ, ਪੰਦਰਾਂ ਸੌ ਸੀਸੀ ਜਿਹੜੀ ਹੈ ਉਹ ਡੀਜ਼ਲ ਵਾਲੀ ਜਿਹੜੀ ਹੈ, ਉਦੋਂ ਉੱਤੇ ਵਾਲੀਆਂ ਕਾਰਾਂ ਜਿਹੜੀਆਂ ਉਹ ਚਾਲੀ ਪਰਸੈਂਟ ਟੈਕਸ 'ਚ ਚਲੇ ਜਾਣਗੀਆਂ।
ਜੀ। ਹੂੰ। ਜੀ।
ਇਹਦੀ ਲਘੁੱਤਮ ਆਪਾਂ ਪਹਿਲਾਂ ਹੀ ਕੱਢ ਕੇ ਦਿੱਤੀ ਹੋਈ ਹੈ, ਠੀਕ ਹੈ ਨਾ ਜੀ, ਕਿ ਹੁਣ ਕਾਰਾਂ ਤੇ ਲਗਭਗ ਸੱਠ ਪਰਸੈਂਟ ਵੀ ਟੈਕਸ ਚਲੇ ਜਾਂਦਾ ਅਠਾਈ ਪਾ ਕੇ, ਦੂਜੇ ਸੈਸ ਲਾ ਕੇ ਸਾਰੇ।
ਕਰ ਲਿਆ ਸੀ, ਬਿਲਕੁਲ। ਹੂੰ। ਹੂੰ। ਜੀ।
ਤਾਂ ਜੇ ਚਾਲੀ ਕਰਕੇ ਵੀ ਤੁਸੀਂ ਇਹਨਾਂ ਨੂੰ ਪੰਤਾਲੀ ਤੱਕ ਰੱਖ ਲਓ, ਇਹਨਾਂ ਨੂੰ ਵੀ ਰਾਹਤ ਮਿਲ ਜਾਏਗੀ, ਠੀਕ ਹੈ ਨਾ ਜੀ।
ਇਹਨਾਂ ਨੂੰ ਮਿਲ ਜਾਂਦੀ ਹੈ ਜੀ। ਹੂੰ।
ਸੈਸ ਥੋੜੇ ਹੋਰ ਘਟਾ ਦਿਓ, ਚਾਲੀ ਲੈ ਲਓ, ਪੰਤਾਲੀ ਪੰਜਾਹ, ਤਾਂ ਪੰਜ ਦਸ ਪਰਸੈਂਟ ਤਾਂ ਤੁਸੀਂ ਇਹਨਾਂ ਨੂੰ ਵੀ ਫਾਇਦਾ ਦੇ ਦਿਓ, ਤਾਂ ਕੀ ਹੋਇਆ?
ਹੂੰ। ਜੀ।
ਅੱਛਾ, ਇਹ ਤੋਂ ਬਾਅਦ ਸਾਢੇ ਤਿੰਨ ਸੌ, ਮੇਰੇ ਕੋਲ ਤਾਂ ਯਾਰ ਇੱਕ ਯਾਮਾ ਹੁੰਦਾ ਸੀ, ਉਹ ਬੜਾ ਸਾਡੇ ਵਾਰੀ ਤਿੰਨ ਸੌ ਪੰਜਾਹ ਸ਼ਾਇਦ ਇਹਨੂੰ ਹੀ ਕਹਿੰਦੇ ਹੋਣੇ, ਯਾਮਾ ਇੱਕ ਤਿੰਨ ਸੌ ਪੰਜਾਹ ਹੁੰਦਾ ਸੀ, ਤੇਲ ਬੜਾ ਖਾਂਦਾ ਹੁੰਦਾ ਸੀ।
ਹੂੰ।
ਹੁਣ ਤਾਂ ਪਤਾ ਨਹੀਂ ਆਉਂਦੇ ਆ ਕਿ ਨਹੀਂ ਆਉਂਦੇ।
ਜੀ।
ਤਿੰਨ ਸੌ ਪੰਜਾਹ ਸੀਸੀ ਤੋਂ ਉੱਤੇ ਵਾਲੇ ਮੋਟਰਸਾਈਕਲ ਜਿਹੜੇ, ਜਾਂ ਜਿਹੜਾ ਪ੍ਰਾਈਵੇਟ ਜੈਟ ਕੋਈ ਖਰੀਦਦਾ, ਜਹਾਜ਼ ਵਗੈਰਾ, ਇਹ ਸਾਰੇ ਚਾਲੀ ਪਰਸੈਂਟ ਚ ਆ ਗਏ।
ਹੂੰ ਹੂੰ। ਜੀ।
ਤੁਸੀਂ ਵੀ ਖਰੀਦਿਓ ਕਿਸੇ ਦਿਨ ਆਪਦਾ ਜਹਾਜ਼, ਕਿਆ ਹਾਂ ਹਾਂ ਜੀ, ਫੇਰ ਪੇੜਾ ਲਵਾਂਗੇ ਨਾ।
ਚਲੋ, ਉਹ ਜਦੋਂ ਵੱਡੇ ਸਿਰ ਹੋਣਗੇ ਫਿਰ ਵੱਡੀਆਂ ਪੀੜਾਂ ਲਵਾਂਗੇ।
ਤਾਂ ਫਿਰ ਇਸ ਤੋਂ ਇਲਾਵਾ ਪਾਨ ਮਸਾਲਾ, ਤੰਬਾਕੂ, ਸਿਗਰਟ, ਕੋਲਡ ਡਰਿੰਕਸ ਵਗੈਰਾ ਇਹ ਆ ਗਿਆ। ਜਾਂ ਪਝੱਤਰ ਸੌ ਰੁਪਏ ਵਾਲਾ ਜਿਹੜਾ ਤੁਸੀਂ ਰੂਮ ਲਓਗੇ ਹੋਟਲ ਵਾਲਾ, ਇੱਥੇ ਗੱਲ ਜਿਹੜੀ ਹੈ ਟਿਕਾਣੇ ਲੱਗਣੀ ਆ।
ਹੂੰ। ਇਹ ਵੀ ਚਲੋ ਆਪਣੇ ਅਜੇ ਨਹੀਂ, ਆਪਣੀ ਪੀੜ 'ਚ ਨਹੀਂ ਹੈ।
ਮੰਨ ਲਓ, ਹਾਂਜੀ, ਹੈ ਨਾ, ਇਹ ਇਹਨਾਂ ਤੇ ਜੀਐਸਟੀ ਜਿਹੜੀ ਆ ਉਹ ਬਾਰਾਂ ਤੋਂ ਘਟਾ ਕੇ ਕਹਿ ਲਓ ਇਹਨਾਂ ਨੇ ਪੰਜ ਕਰਤੀ ਆ। ਇਹ ਇਹ ਵੀ ਇੱਕ ਰਾਹਤ ਹੈ ਵੈਸੇ ਤੇ ਜੇ ਆਪਾਂ ਕਹੀਏ।
ਜੀ।
ਪਰ ਚਾਲੀ ਵਾਲੀ ਜਿਹੜੀ ਸ਼੍ਰੇਣੀ ਹੈ ਉਹ ਇੰਟਰਸਟਿੰਗ ਹੈ, ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਹਦੇ ਵਿੱਚ ਇਹ ਕੁਝ ਚੀਜ਼ਾਂ ਜਿਹੜੀਆਂ ਫਾਲ ਕਰਨਗੀਆਂ। ਹੁਣ ਆਪਾਂ ਆਈਏ ਆਮ ਬੰਦੇ ਵਾਲੀ ਗੱਲ ਤੇ
ਜੀ।
ਕਿ ਇਹ ਅਠਾਈ ਤੋਂ ਚੱਕ ਕੇ ਚਾਲੀ ਚ ਪ੍ਰੋਡਕਟ ਕਰਤੇ, ਜੋ ਇਹਨਾਂ ਨੇ ਅਠਾਰਾਂ ਤੋਂ ਪੰਜ ਜਾਂ ਬਾਰਾਂ ਤੋਂ ਪੰਜ ਕੀਤੇ ਉਹਨਾਂ ਤੇ ਆ ਜਾਈਏ, ਜੋ ਆਪਣੀ ਦੌੜ ਹੈ, ਮਤਲਬ ਆਪਣੀ ਦੋਵਾਂ ਦੀ ਲਾ ਲਓ,
ਹੂੰ। ਹਾਂ, ਬਹੁਤ ਜ਼ਰੂਰੀ ਹੈ ਜੀ। ਆਹੋ, ਆਮ ਬੰਦਾ ਜਿਹਦੇ ਵਿੱਚ ਆਪ ਸਾਰੇ ਹੀ ਆਪਾਂ ਨਾਲ ਹੀ ਆ ਗਏ।
ਤੇਰੀ ਮੇਰੀ ਕਹਾਣੀ ਹੈ ਨਾ ਇੱਕ ਜੈਸੀ ਹੈ। ਤੋ ਗੱਲ ਇਹ ਆ ਕਿ ਹੇਅਰ ਆਇਲ, ਸ਼ੈਂਪੂ, ਮੇਰੀ attention, toothpaste, toilet soap bar, Toothbrush, shaving cream, gym, salon, ਯੋਗ ਕੇਂਦਰ, ਇਹ ਅਠਾਰਾਂ ਤੋਂ ਸਿੱਧੇ ਪੰਜ, ਬਹੁਤ ਸਸਤੇ ਹੋ ਜਾਣਗੇ।
ਜੀ, ਇਹ ਇਹ ਰਾਹਤ ਵਾਲੀ ਗੱਲ ਹੈ ਇੱਥੇ।
ਬਾਰਾਂ ਤੋਂ ਪੰਜ ਬਟਰ ਆ ਗਿਆ, ਘਿਓ ਆ ਗਿਆ, ਚੀਜ਼, ਡੇਅਰੀ ਸਪਰੈਡਸ, ਪ੍ਰੀ ਪੈਕ ਨਮਕੀਨ, ਭੁਜੀਆ, ਮਿਕਸਚਰ, ਬਰਤਨ, ਫੀਡਿੰਗ ਬੋਟਲ, ਬੱਚਿਆਂ ਦੇ ਇਸਤੇਮਾਲ ਹੋਣ ਵਾਲੇ ਨੈਪਕਿਨ ਵਗੈਰਾ ਜਿਹੜੇ ਹੁੰਦੇ, ਕਲੀਨਿਕਲ ਡਾਈਪਰ ਵਗੈਰਾ ਹੁੰਦੇ ਜਿਹੜੇ, ਸਿਲਾਈ ਮਸ਼ੀਨਾਂ, ਉਹਨਾਂ ਦੇ ਪੁਰਜ਼ੇ। ਇਸ ਤੋਂ ਇਲਾਵਾ handicraft, marble, granite block blocks, ਉਹ ਜਿਹੜੇ ਸੀਗੇ ਹੁਣ ਪੰਜ ਪਰਸੈਂਟ ਵਾਲੀ ਦਰ 'ਚ ਆ ਗਏ।
ਜੀ।
ਠੀਕ ਹੈ ਜੀ। ਫਿਰ ਕੁਛ ਆਪਾਂ ਖੇਤੀ ਤੇ ਜ਼ਰੂਰ ਗੱਲ ਕਰ ਲਈਏ।
ਹਾਂ, ਬਿਲਕੁਲ ਬਿਲਕੁਲ।
ਇਹ ਅਠਾਰਾਂ ਤੋਂ ਸਿੱਧੇ ਘੱਟ, ਵੇਖੋ ਇਹ ਬੜੀ ਮੇਰੇ ਖਿਆਲ ਦੀ ਨਾਲ ਨਾ ਇਹ ਊਣਤਾਈ ਵਾਲੀ ਸਲੈਬ ਸੀ ਕਿ ਖੇਤੀਬਾੜੀ ਵਾਲੇ ਸਾਜੋ ਸਮਾਨ ਨੂੰ ਇੰਡੀਆ ਵਰਗਾ ਜਿੱਥੇ ਮਾਰਜਨਲ ਕਿਸਾਨ ਬਹੁਤ ਜ਼ਿਆਦਾ ਅੱਸੀ ਪਰਸੈਂਟ ਨੀਅਰ, ਠੀਕ ਹੈ, ਨੀਅਰ ਅਬਾਊਟ ਅੱਸੀ ਪਰਸੈਂਟ ਜਿੱਥੇ ਮਾਰਜਨਲ ਕਿਸਾਨ ਰਹਿੰਦਾ, ਇਹਨਾਂ ਨੇ ਅਠਾਰਾਂ ਵਾਲੀ ਸਲੈਬ 'ਚ ਰੱਖਿਆ ਸੀ।
ਹੂੰ। ਜੀ। ਹੂੰ।
ਪਤਾ ਨਹੀਂ ਕਿਸ ਖੋਤੇ ਦੇ ਕੰਮ ਨੇ, ਹੁਣ ਮਾਫ ਕਰਨਾ ਸ਼ਬਦ ਜਿਹੜਾ ਹੈ।
ਹੂੰ। ਪਰ ਚਲੋ ਹੁਣ ਠੀਕ ਹੋਇਆ ਕੁਝ ਤੇ।
ਹਾਂਜੀ, ਤਾਂ ਟਰੈਕਟਰ ਟਾਇਰ ਤੇ ਜੋ ਪਾਰਟ ਸੀਗੇ ਉਹ ਅਠਾਰਾਂ 'ਚ ਸੀਗੇ, ਹੁਣ ਯਕਦਮ ਪੰਜ ਤੇ ਕਰਤੇ ਉਹਨਾਂ ਨੇ।
ਹੂੰ। ਹੂੰ।
ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਬਾਰਾਂ ਤੋਂ ਪੰਜ ਜਿਹੜੇ ਕੀਤੇ ਗਏ tractor, micro nutrients, drip irrigation, ਉਹ ਜਿਹੜੀ ਫੁਹਾਰੇ ਵਾਲੀ ਖੇਤੀ, ਉਹ ਵੀ ਆਪਾਂ ਨੂੰ ਫਾਇਦਾ ਹੈ ਜੇ ਕੋਈ ਲਾਵੇ।
ਫੁਹਾਰੇ ਵਾਲੀ ਖੇਤੀ, ਹਾਂਜੀ। ਹੂੰ।
ਇਸ ਤੋਂ ਇਲਾਵਾ ਬਾਗਬਾਨੀ ਨਾਲ ਜੁੜੀਆਂ ਮਸ਼ੀਨਾਂ।
ਜੀ।
ਫਿਰ ਸਿੱਖਿਆ ਦੇ ਮਾਮਲੇ 'ਚ ਵੀ ਇਹੀ ਸੀਗਾ, ਸਿੱਖਿਆ ਦੇ ਖੇਤਰ 'ਚ ਵੀ ਅਠਾਰਾਂ ਠੋਕੀ ਖੜੇ ਸੀਗਾ ਜਿਹੜੇ ਕੋਰਸ ਕਾਰਸ ਵੇਚਦੇ ਆ, ਤਾਂ ਇਹਦੇ ਵਿੱਚ ਵੀ ਰਾਹਤ ਹੈ।
ਹੂੰ, ਹਾਂ ਦੇਖੋ, ਇਹ ਵੀ ਧੱਕਾ ਹੀ ਸੀ ਕੰਮ।
ਜੋ ਸਿਹਤ ਖੇਤਰ ਹੈ ਇਹਦੇ ਵਿੱਚ ਵੀ ਰਾਹਤ ਹੈ। ਵਿਅਕਤੀਗਤ ਸਿਹਤ ਤੇ ਜੀਵਨ ਬੀਮਾ ਹੈ, ਉਹ ਅਠਾਰਾਂ ਤੋਂ ਜ਼ੀਰੋ ਕਰ ਦਿੱਤਾ। ਇਹ ਬਹੁਤ ਵਧੀਆ ਗੱਲ ਹੈ ਤੁਹਾਡੇ ਵਾਸਤੇ।
ਹਾਂ, ਜੀਵਨ ਬੀਮਾ ਇਹ ਬਹੁਤ ਸੋਹਣੀ ਗੱਲ।
ਹਾਂਜੀ, ਬਹੁਤ ਵਧੀਆ ਹੈ, ਮਤਲਬ ਕਿ ਬੀਮਾ ਲੈਣਾ ਸਟਾਰਟ ਕਰੋ।
ਹੂੰ।
ਆਪਣੇ ਪੰਜਾਬੀ ਬੀਮਾ ਬਹੁਤ ਘੱਟ ਲੈਂਦੇ ਆ, ਤਾਂ ਇਹਦੇ ਤੇ ਹੁਣ ਟੈਕਸ ਜਿਹੜਾ ਜ਼ੀਰੋ ਕਰ ਦਿੱਤਾ, ਤਾਂ ਵਧੀਆ ਪਾਲਿਸੀ ਚੁਣੋ ਆਪਣੀ।
ਹੂੰ, ਜੀ। ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਸਿਹਤ ਵਾਲੀ ਲੈ ਲਓ। ਹੁਣ ਵੈਸੇ ਸਿਹਤ ਵਾਲੀ ਪਹਿਲਾਂ ਪਾਲਿਸੀ ਮਾਨ ਸਾਹਿਬ ਦੀ ਦੇਖ ਲਈਏ, ਵੇਟ ਕਰੋ, ਤਾਂ ਉਸ ਤੋਂ ਬਾਅਦ ਨਹੀਂ ਤਾਂ ਆਪਣੀ ਤੁਸੀਂ ਪਾਲਿਸੀ ਲੈ ਸਕਦੇ ਹੋ, ਤੁਹਾਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਆਹ ਨਿੱਜੀ ਤੌਰ ਤੇ ਵੀ ਤੁਹਾਨੂੰ ਲੈ ਲੈਣੀ ਚਾਹੀਦੀ।
ਹਾਂਜੀ ਹਾਂਜੀ, ਬਹੁਤ ਰਾਹਤ ਮਿਲੇਗੀ।
ਹੂੰ।
ਸੋ ਇਹ ਸਾਰਾ ਕੁਝ ਹੈ। ਇਲੈਕਟ੍ਰੋਨਿਕ ਗੈਜਟਸ ਦੀ ਜੇ ਤੁਸੀਂ ਗੱਲ ਕਰੋ, ਜਿਹੜੀ ਤੁਹਾਡੀ ਜ਼ਿੰਦਗੀ ਦਾ ਅੱਜ ਹਿੱਸਾ ਹੈ, ਮੇਰੀ ਜ਼ਿੰਦਗੀ ਦਾ ਹਿੱਸਾ ਹੈ, ਤਾਂ ਅਠਾਈ ਤੋਂ ਅਠਾਰਾਂ ਆ ਜਾਣਗੇ, ਏਸੀ ਆ ਜਾਣਗੇ, ਟੀਵੀ ਆ ਜਾਣਗੇ, L E D, L C D, monitor, computer ਵਗੈਰਾ, ਡਿਸ਼ ਵਾਸ਼ਿੰਗ ਮਸ਼ੀਨ ਇਹ ਆ ਜਾਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤਾਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ, ਦਵਾਈਆਂ ਵਗੈਰਾ ਜਿਹੜੀਆਂ ਬਾਰਾਂ ਤੋਂ ਜ਼ੀਰੋ ਕੀਤੀਆਂ ਗਈਆਂ, ਜਿਵੇਂ ਖਾਸ ਤੌਰ ਤੇ ਉਹ ਨਹੀਂ ਹੁੰਦੀਆਂ ਲਾਈਫ ਸੇਵਿੰਗ ਡਰੱਗਸ ਵਗੈਰਾ, ਉਹ ਬਾਰਾਂ ਤੋਂ ਜ਼ੀਰੋ ਕਰ ਦਿੱਤੀਆਂ।
ਹਾਂਜੀ।
ਮਤਲਬ ਕਿ ਕਾਫੀ ਕੁਝ ਹੈ ਇਹ।
ਇਹਦੇ ਹਿਸਾਬ ਨਾਲ ਤੇ ਕਾਫੀ ਕੁਝ ਇਫੈਕਟਿਵ ਲੱਗ ਰਿਹਾ, ਪ੍ਰਭਾਵਿਤ ਲੱਗ ਰਿਹਾ।
ਹਾਂਜੀ, ਮੈਂ ਮਤਲਬ ਕਿ ਲੰਮਾ ਨਹੀਂ ਕਰਨਾ ਚਾਹੁੰਦਾ ਹੁਣ ਇਸ ਸੰਵਾਦ ਨੂੰ।
ਹੂੰ।
ਤੁਸੀਂ ਸਮਝ ਗਏ ਹੋਵੋਗੇ ਕਿ ਆਪਣੇ ਕੰਮ ਦੀ ਤੇ ਇਹ ਗੱਲ ਹੈ ਕਿ ਰੋਜ਼ਮਰਾ ਦੀਆਂ ਜਿਹੜੀਆਂ ਕੁਝ ਚੀਜ਼ਾਂ ਨੇ ਉਹਨਾਂ 'ਚ ਆਪਾਂ ਨੂੰ ਰਾਹਤ ਮਿਲਣ ਜਾ ਰਹੀ ਹੈ।
ਹੂੰ, ਰਾਹਤ, ਵੱਡੀ ਰਾਹਤ ਹੈ, ਬਿਲਕੁਲ।
ਤੇ ਭਾਰਤ ਸਰਕਾਰ ਦਾ ਵਿਜ਼ਨ ਇਹਦੇ ਪਿੱਛੇ ਇਹ ਆ ਕਿ ਕੰਜੰਪਸ਼ਨ ਵੱਧ ਜਾਏਗੀ, ਉਹਦੇ ਨਾਲ ਸਾਡੀ ਬਾਜ਼ਾਰ ਦੇ ਵਿੱਚ ਡਿਮਾਂਡ ਵਧੇਗੀ, ਸਪਲਾਈ ਵਧੇਗੀ, ਪ੍ਰੋਡਕਸ਼ਨ ਵਧੇਗੀ, ਰੁਜ਼ਗਾਰ ਵਧੇਗਾ ਤੇ ਜਿਹੜੇ ਜੀਐਸਟੀ ਕਲੈਕਸ਼ਨ ਜਿਹੜੀ ਸਲੈਬਾਂ ਰਾਹੀਂ ਸਾਨੂੰ ਘਾਟਾ ਪੈਣਾ, ਉਹਦੇ ਮੁਕਾਬਲੇ ਉਹੀ ਚੀਜ਼ਾਂ ਵਿਕਰੀ ਦੇ ਰੂਪ 'ਚ ਜਦੋਂ ਜ਼ਿਆਦਾ ਹੋਣਗੀਆਂ ਤਾਂ ਸਾਨੂੰ ਟੈਕਸ ਕਲੈਕਸ਼ਨ ਜ਼ਿਆਦਾ ਹੋ ਜਾਏਗੀ।
ਜੀ। ਹੂੰ। ਹੂੰ। ਜੀ ਜੀ ਚਲੋ ਖੈਰ, ਇਹ ਤੇ ਰਾਹਤ ਵਾਲੀ ਗੱਲ ਹੈ ਸੱਚੀ। ਉਹ ਮਹਿੰਗਾਈ ਤੇ ਆਪਾਂ ਰੋਜ਼ ਪਰੇਸ਼ਾਨ ਹੁੰਦੇ ਹਾਂ ਕਿ ਵੱਧ ਰਹੀ ਸੀ, ਇਹ ਬਹੁਤ ਟਾਈਮ ਬਾਅਦ ਮੈਨੂੰ ਲੱਗਦਾ ਐਸੀ ਖਬਰ ਹੈ ਕਿ ਕੁਝ ਘਟ ਰਿਹਾ ਬਾਈ, ਚੰਗੀ ਗੱਲ ਹੈ।
ਹਾਂਜੀ ਜੀ।
ਤੇ ਦੋਸਤ ਮਿੱਤਰ ਪੁੱਛ ਰਹੇ ਨੇ ਮੋਬਾਈਲ ਰੀਚਾਰਜ ਸਸਤਾ ਹੋਏਗਾ ਕਿ ਨਹੀਂ? ਤੇ ਇੱਕ ਭਾਈ
ਟੈਲੀਕਾਮ ਸੈਕਟਰ ਦੇ ਵਿੱਚ ਦੇਖੋ ਹੁਣ ਪਤਾ ਨਹੀਂ, ਇਹ ਤਾਂ ਹੁਣ ਬਹੁਤ ਸਾਰੇ ਪ੍ਰੋਡਕਟ, ਇਹ ਤਾਂ ਲੱਖਾਂ ਪ੍ਰੋਡਕਟ ਨੇ ਆਪਣੇ ਉਹ।
ਹਾਂ ਹਾਂ ਪੜ੍ਹਨਾ ਪੈ ਗਿਆ ਕਿ ਵਿਸਕੀ ਦੇ ਦੋ ਜ਼ਰੂਰੀ ਚੀਜ਼ਾਂ ਸੀਗੀਆਂ, ਪਰ ਉਹਨੇ ਆਪਾਂ ਨੂੰ ਧਿਆਨ ਰੱਖਣਾ ਪੈਣਾ ਬਾਅਦ ਦੇ ਵਿੱਚ।
ਹਾਂਜੀ।